ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸ਼੍ਰੋਮਣੀ ਸ਼ਹੀਦ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਇੱਕ ਬੇਰੀ ਦੀ ਛਾਇਆ ਹੇਠ ਬਿਰਾਜਮਾਨ ਸਨ। ਇਹ ਬੇਰੀ ਰਾਮਸਰ ਵਿੱਚ ਮੌਜੂਦ ਹੈ। ਇਸ ਸਮੇਂ ਭਾਈ ਗੁਰਦਾਸ ਜੀ ਤੇ ਬਾਬਾ ਬੁੱਢਾ ਜੀ ਨੇ ਸਤਿਗੁਰੂ ਜੀ ਦੇ ਪਾਸ ਆ ਕੇ ਬੇਨਤੀ ਕੀਤੀ ਕਿ ਹੇ ਗਰੀਬ ਨਿਵਾਜ, ਆਪ ਜੀ ਦੀ ਤੇ ਪਿਛਲੇ ਸਤਿਗੁਰਾਂ ਜੀ ਦੀ ਬਾਣੀ ਵਿੱਚ ਸਵਾਸ ਸਵਾਸ ਸਿਮਰਨ ਕਰਨ ਦੀ ਹਰ ਪ੍ਰਾਣੀ ਨੂੰ ਪ੍ਰੇਰਣਾ ਕੀਤੀ ਗਈ ਹੈ। ਸੋ ਹੇ ਗਰੀਬ ਨਿਵਾਜ, ਹਰ ਬੰਦਾ ਸਵਾਸ ਸਵਾਸ ਸਿਮਰਨ ਨਹੀਂ ਕਰ ਸਕਦਾ, ਤਾਂ ਫਿਰ ਇਸ ਮਾਨਸ ਦੇਹੀ ਦਾ ਕਿਸ ਤਰ੍ਹਾਂ ਉਧਾਰ ਹੋਵੇ? ਕਿਰਪਾ ਕਰੋ, ਕੋਈ ਇਹੋ ਜਿਹੀ ਬਾਣੀ ਦਾ ਉਚਾਰਨ ਕਰੋ ਜਿਸ ਦੇ ਪਾਠ ਕਰਨ ਨਾਲ ਹਰ ਇੱਕ ਸਵਾਸ ਨੂੰ ਬੰਦਗੀ ਵਿੱਚ ਲਾ ਕੇ ਸਫਲ ਫਲ ਮਿਲ ਜਾਏ। ਬਾਣੀ ਆਸਾਨ ਹੋਵੇ ਤੇ ਸਮਝਣ ਵਿੱਚ ਵੀ ਸਧਾਰਨ ਹੋਵੇ ਤੇ ਪੜ੍ਹਨ ਵਿੱਚ ਵੀ ਸੌਖੀ ਹੋਵੇ। ਮਹਾਪੁਰਸ਼ਾਂ ਦੀ ਬੇਨਤੀ ਸੁਣਨ ਉਪਰੰਤ ਪੰਜਵੇਂ ਪਾਤਸ਼ਾਹ ਜੀ ਨੇ ਬਚਨ ਕੀਤਾ ਕਿ ਬਾਣੀ ਦਾ ਉਚਾਰਨ ਹੋਏਗਾ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਰਾਮਸਰ ਸਰ ਸਾਹਿਬ ਸਰੋਵਰ ਦੇ ਕਿਨਾਰੇ, ਜਿੱਥੇ ਅੱਜ ਕੱਲ ਮੰਜੀ ਸਾਹਿਬ ਦਾ ਥੜਾ ਬਣਿਆ ਹੋਇਆ ਹੈ, ਉੱਥੇ ਬੈਠ ਕੇ ਸ਼੍ਰੀ ਸੁਖਮਨੀ ਸਾਹਿਬ ਦਾ ਉਚਾਰਨ ਕੀਤਾ। ਸ਼੍ਰੀ ਸੁਖਮਨੀ ਸਾਹਿਬ ਦੇ ਚੌਵੀ ਹਜ਼ਾਰ ਅੱਖਰ ਹਨ, ਚੌਵੀ ਅਸ਼ਟਪਦੀਆਂ ਤੇ ਚੌਵੀ ਸ਼ਲੋਕ ਹਨ। ਹਰ ਇੱਕ ਅਸ਼ਟਪਦੀ ਵਿੱਚ ਅੱਠ ਪਦ ਹਨ, ਹਰੇਕ ਪਦ ਵਿੱਚ ਦਸ ਪੰਕਤੀਆਂ ਹਨ। ਦੂਜੇ ਪਦ ਰਹਾਉ ਦੀਆਂ ਦੋ ਪੰਕਤੀਆਂ ਵਾਧੂ ਹਨ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਵੇਦਾਂ ਗ੍ਰੰਥਾਂ ਮੁਤਾਬਕ ਜਦੋਂ ਜੀਵ ਮਾਂ ਦੇ ਗਰਭ ਵਿੱਚ ਹੁੰਦਾ ਹੈ ਤਾਂ ਉਦੋਂ ਬੇਨਤੀ ਕਰਦਾ ਹੈ ਕਿ ਮੈਂ ਤੇਰਾ ਸਿਮਰਨ ਕਰਕੇ ਸਵਾਸਾਂ ਰੂਪੀ ਦਸਵੰਧ ਦਿਆਂਗਾ, ਪਰ ਮੈਨੂੰ ਇਸ ਨਰਕ ਵਿੱਚੋਂ ਤੁਸੀਂ ਕੱਢੋ। ਪਰਮਾਤਮਾ ਨੇ ਬੇਨਤੀ ਸੁਣੀ ਤੇ ਉਸ ਨੂੰ ਬਾਹਰ ਕੱਢਿਆ, ਪਰ ਜੀਵ ਮਾਇਆ ਦੇ ਜਾਲ ਵਿੱਚ ਫਸ ਗਿਆ ਤੇ ਸਵਾਸਾਂ ਰੂਪੀ ਦਸਵੰਧ ਜੋ ਰੋਜ਼ਾਨਾ ਦਾ ਢਾਈ ਘੰਟੇ ਬਣਦਾ ਹੈ, ਉਹ ਤਾਂ ਕੀ ਦੇਣਾ ਸੀ, ਪਰ ਇਹ ਧਨ ਰੂਪੀ ਦਸਵੰਧ ਵੀ ਦੇ ਨਹੀਂ ਸਕਦਾ। ਪਰ ਉਹ ਦਸਵੰਧ ਦਾ ਪੈਸਾ ਜਾਂ ਤਾਂ ਬਿਮਾਰੀ ਤੇ ਲੱਗ ਜਾਂਦਾ ਹੈ ਜਾਂ ਫਿਰ ਬਾਬਰ ਕੇ ਲੈ ਜਾਂਦੇ ਹਨ। ਜੋ ਬਾਬੇ ਕੇ ਦਾਮ ਨਾ ਦੈ ਹੈ ਤਾਂ ਤੇ ਗਹਿ ਬਾਬਰ ਕੇ ਲੈ ਹੈ। ਸੋ ਪਿਆਰੀ ਸਾਧ ਸੰਗਤ ਜੀ, ਅਸੀਂ ਸਾਰਿਆਂ ਨੇ ਦਿਨ ਰਾਤ ਦਾ ਦਸਵੰਧ ਢਾਈ ਘੰਟੇ ਦੇਣਾ ਹੈ, ਜੋ ਇਸ ਤਰ੍ਹਾਂ ਬਣਦਾ ਹੈ: ਦੋ ਪਾਠ ਸੁਖਮਨੀ ਸਾਹਿਬ ਜਾਂ ਦਸ ਪਾਠ ਸ੍ਰੀ ਜਪਜੀ ਸਾਹਿਬ ਜਾਂ ਛੇ ਮਾਲਾ ਪਹਿਲੀ ਪੌੜੀ ਨਾਨਕ ਹੋਸੀ ਭੀ ਸੱਚ ਤੱਕ, ਜਾਂ ਅੱਸੀ ਮਾਲਾ ਵਾਹਿਗੁਰੂ ਮੰਤਰ ਦੀਆਂ, ਜਾਂ ਇੱਕ ਸੌ ਸੱਠ ਮਾਲਾ ਰਾਮ ਨਾਮ ਦੀਆਂ।
ਕਲਯੁਗ ਵਿੱਚ ਮਹਾਪੁਰਸ਼ ਸ਼੍ਰੀ Sukhmani Sahib ਨੂੰ ਬਹੁਤ ਮਹੱਤਤਾ ਦਿੰਦੇ ਹਨ। ਇੱਕ ਵਾਰੀ ਇੱਕ ਗੁਰਸਿੱਖ ਬਾਬਾ ਮਹਾ ਹਰਨਾਮ ਸਿੰਘ ਜੀ ਦੇ ਦਰਸ਼ਨਾਂ ਨੂੰ ਭੁੱਚੋਂ ਆਇਆ। ਇਹ ਗੁਰਸਿੱਖ ਸ਼੍ਰੀ ਅਨੰਦਪੁਰ ਸਾਹਿਬ ਦੇ ਇਲਾਕੇ ਚੋਂ ਚੱਲਿਆ ਤੇ ਰਸਤੇ ਵਿੱਚ ਸੰਤਾਂ ਮਹਾਤਮਾਵਾਂ ਦੇ ਦਰਸ਼ਨ ਕਰਦਾ ਆਇਆ ਤੇ ਲਹਿਰੇ ਖਾਨੇ ਬਾਬਾ ਵਧਾਵਾ ਸਿੰਘ ਜੀ ਦੇ ਪਾਸ ਪਹੁੰਚ ਗਿਆ। ਉਸ ਗੁਰਸਿੱਖ ਨੇ ਬਾਬਾ ਵਧਾਵਾ ਸਿੰਘ ਜੀ ਤੋਂ ਪੁੱਛਿਆ ਕਿ ਮਹਾਰਾਜ ਜੀ, ਇਸ ਇਲਾਕੇ ਵਿੱਚ ਹੋਰ ਮਹਾਤਮਾ ਬਾਰੇ ਮੈਨੂੰ ਦੱਸੋ। ਤਾਂ ਬਾਬਾ ਵਧਾਵਾ ਸਿੰਘ ਜੀ ਨੇ ਬਾਬਾ ਮਹਾ ਹਰਨਾਮ ਸਿੰਘ ਜੀ ਬਾਰੇ ਦੱਸਿਆ। ਅਗਲੇ ਦਿਨ ਉਹ ਗੁਰਸਿੱਖ ਬਾਬਾ ਮਹਾ ਹਰਨਾਮ ਸਿੰਘ ਜੀ ਦੇ ਕੋਲ ਭੁੱਚੋਂ ਪਹੁੰਚ ਗਿਆ। ਬਾਬਾ ਜੀ ਨੇ ਉਸ ਨੂੰ ਨਿਤਨੇਮ ਬਾਰੇ ਪੁੱਛਿਆ। ਉਸਨੇ ਦੱਸਿਆ ਕਿ Sukhmani Sahib ਦਾ ਪਾਠ ਕਰਦਾ ਹਾਂ। ਬਾਬਾ ਜੀ ਨੇ ਹੁਕਮ ਕੀਤਾ ਕਿ ਸ਼੍ਰੀ Sukhmani Sahib ਦਾ ਪਾਠ ਸੁਣਾਓ। ਉਸਨੇ ਸ਼੍ਰੀ Sukhmani Sahib ਦਾ ਪਾਠ ਸੁਣਾ ਦਿੱਤਾ। ਬਾਬਾ ਜੀ ਨੇ ਹੁਕਮ ਕੀਤਾ ਕਿ ਸੰਪਟ ਲਾ ਕੇ ਪਾਠ ਕਰਿਆ ਕਰੋ। ਉਸ ਗੁਰਸਿੱਖ ਨੇ ਬੇਨਤੀ ਕੀਤੀ ਕਿ ਮੈਨੂੰ ਸੰਪਟ ਲਾਉਣਾ ਨਹੀਂ ਆਉਂਦਾ। ਤਾਂ ਬਾਬਾ ਜੀ ਨੇ ਉਸ ਗੁਰਸਿੱਖ ਨੂੰ ਹੁਕਮ ਕੀਤਾ ਕਿ ਫੇਰ ਸ਼੍ਰੀ Sukhmani Sahib ਦਾ ਪਾਠ ਕਰਨਾ ਸ਼ੁਰੂ ਕਰੋ, ਅਸੀਂ ਤੈਨੂੰ ਸੰਪਟ ਲਾਉਣਾ ਦੱਸਦੇ ਹਾਂ। ਉਹ ਪਾਠ ਕਰੀ ਗਿਆ ਤੇ ਬਾਬਾ ਜੀ ਉਸ ਨੂੰ ਨਾਲ ਦੀ ਨਾਲ ਹੀ ਸੰਪਟ ਲਵਾਈ ਗਏ। ਫਿਰ ਬਾਬਾ ਜੀ ਨੇ ਉਸ ਗੁਰਸਿੱਖ ਨੂੰ ਪੁੱਛਿਆ ਕਿ ਹੁਣ ਤਾਂ ਤੈਨੂੰ ਸੰਪਟ ਲਾਉਣਾ ਆ ਗਿਆ ਹੈ। ਤਾਂ ਉਸਨੇ ਕਿਹਾ, ਹਾਂਜੀ। ਬਾਬਾ ਜੀ ਨੇ ਫਿਰ ਹੁਕਮ ਕੀਤਾ ਕਿ ਹੁਣ ਫੇਰ ਸੰਪਟ ਲਾ ਕੇ ਸਾਨੂੰ ਪਾਠ ਸੁਣਾਓ। ਫਿਰ ਉਸ ਗੁਰਸਿੱਖ ਨੇ ਸੰਪਟ ਲਾ ਕੇ ਪੂਰਾ ਪਾਠ ਸੁਣਾ ਦਿੱਤਾ। ਫਿਰ ਬਾਬਾ ਜੀ ਨੇ ਹੁਕਮ ਕੀਤਾ ਕਿ ਸ਼ੁੱਧ ਹੈ। ਇਸ ਤਰ੍ਹਾਂ ਦੋ ਪਾਠਾਂ ਦਾ ਫਲ ਪ੍ਰਾਪਤ ਹੁੰਦਾ ਹੈ। ਫਿਰ ਉਸ ਨੂੰ ਪੁੱਛਿਆ ਕਿ ਹੁਣ ਕਿੱਥੇ ਜਾਏਗਾ? ਉਸਨੇ ਦੱਸਿਆ ਕਿ ਹੁਣ ਮੈਂ ਕਲੇਰੀ ਬਾਬਾ ਨੰਦ ਸਿੰਘ ਜੀ ਦੇ ਦਰਸ਼ਨਾਂ ਨੂੰ ਜਾਵਾਂਗਾ। ਫਿਰ ਕਹਿੰਦੇ ਠੀਕ ਹੈ, ਮਹਾਂਪੁਰਸ਼ਾਂ ਤੋਂ ਵੀ ਮੋਹਰ ਲਵਾ ਲੈਣਾ। ਜਦੋਂ ਇਹ ਹੁਕਮ ਬਾਬਾ ਨੰਦ ਸਿੰਘ ਜੀ ਨੂੰ ਸੁਣਾਇਆ ਤਾਂ ਉਹ ਬੜੇ ਖੁਸ਼ ਹੋਏ ਤੇ ਉੱਥੇ ਵੀ ਸੰਪਟ ਵਾਲੀ ਮਰਿਆਦਾ ਚਲਾ ਦਿੱਤੀ, ਜੋ ਹੁਣ ਤੱਕ ਚਲੀ ਆ ਰਹੀ ਹੈ। ਸੋ ਪਿਆਰੀ ਸਾਧ ਸੰਗਤ ਜੀ, ਜੋ ਵੀ ਪ੍ਰੇਮ ਤੇ ਸ਼ਰਧਾ ਨਾਲ ਰੋਜ਼ Sukhmani Sahib ਦਾ ਪਾਠ ਕਰਦੇ ਹਨ ਜਾਂ ਸੁਣਦੇ ਹਨ, ਉਹਨਾਂ ਦਾ ਜਨਮ ਮਰਨ ਦਾ ਗੇੜ ਮੁੱਕ ਜਾਂਦਾ ਹੈ ਤੇ ਉਹ ਮੁਕਤੀ ਪਦ ਪ੍ਰਾਪਤ ਕਰ ਲੈਂਦੇ ਹਨ। ਉਹਨਾਂ ਤੇ ਜੰਤਰਾਂ, ਮੰਤਰਾਂ, ਟੂਣੇ ਆਦਿ ਦਾ ਕੋਈ ਅਸਰ ਨਹੀਂ ਹੁੰਦਾ, ਸਗੋਂ jantar mantar ਤੇ ਟੂਣੇ ਕਰਨ ਵਾਲਿਆਂ ਤੇ ਇਹ ਉਲਟਾ ਪੈ ਜਾਂਦਾ ਹੈ। Sukhmani Sahib ਦਾ ਪਾਠ ਕਰਨ ਨਾਲ ਜਮਾਂ ਦਾ ਡਰ ਨਹੀਂ ਰਹਿੰਦਾ, ਜੋ ਜੀਵ ਨੂੰ ਮਰਨ ਤੋਂ ਬਾਅਦ ਬਹੁਤ ਔਖਾ ਕਰਕੇ ਲਿਜਾਂਦੇ ਹਨ। ਇਸ ਦੇ ਪਾਠ ਨਾਲ ਦੁਸ਼ਮਣਾਂ ਦਾ ਵਾਰ ਨਹੀਂ ਚੱਲਦਾ, ਭਾਵ ਦੁਸ਼ਮਣ ਉਹਨਾਂ ਦਾ ਕੁਝ ਵੀ ਵਿਗਾੜ ਨਹੀਂ ਸਕਦੇ।
ਤੇ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਨਾਲ ਸਰੀਰਕ ਰੋਗਾਂ ਤੋਂ ਮੁਕਤੀ ਮਿਲਦੀ ਹੈ, ਸਗੋਂ ਅਸਾਧ ਰੋਗ ਵੀ ਠੀਕ ਹੋ ਜਾਂਦੇ ਹਨ। ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਜਿਵੇਂ ਕਿ ਵਜ਼ੀਰ ਖਾਂ, ਜੋ ਬਾਦਸ਼ਾਹ ਜਹਾਂਗੀਰ ਦਾ ਇਤਬਾਰੀ ਅਹਿਲਕਾਰ ਸੀ, ਉਹ ਲਾਹੌਰ ਵਿੱਚ ਰਹਿੰਦਾ ਸੀ। ਉਸ ਨੂੰ ਜਲੋਦਰ ਦਾ ਰੋਗ ਸੀ, ਜਿਸ ਨਾਲ ਕਿ ਪੇਟ ਵਿੱਚ ਪਾਣੀ ਭਰ ਜਾਂਦਾ ਹੈ। ਵਿਚਾਰਾ ਬਹੁਤ ਤੰਗ ਰਹਿੰਦਾ ਸੀ। ਇੱਕ ਦਿਨ ਅਚਾਨਕ ਇੱਕ ਸਿੱਖ ਜੋ ਇਸ਼ਨਾਨ ਕਰਕੇ ਸੁਖਮਨੀ ਸਾਹਿਬ ਦਾ ਪਾਠ ਕਰ ਰਿਹਾ ਸੀ, ਉਸ ਦੇ ਘਰ ਕੋਲ ਦੀ ਲੰਘ ਰਿਹਾ ਸੀ। ਜਿਉਂ ਹੀ ਵਜ਼ੀਰ ਖਾਨ ਨੇ ਪਾਠ ਸੁਣਿਆ, ਤਿਉਂ ਹੀ ਉਸ ਦੀ ਬਿਮਾਰੀ ਨੂੰ ਰਾਹਤ ਮਿਲੀ। ਉਸਨੇ ਸਿੱਖ ਨੂੰ ਘਰੋਂ ਬੁਲਾ ਕੇ ਸੁਖਮਨੀ ਸਾਹਿਬ ਦਾ ਸਾਰਾ ਪਾਠ ਸੁਣਿਆ ਤੇ ਉਸਨੇ ਬਹੁਤ ਹੀ ਆਰਾਮ ਮਹਿਸੂਸ ਕੀਤਾ। ਬਾਣੀ ਦਾ ਅਸਰ ਵੇਖ ਕੇ ਵਜ਼ੀਰ ਖਾਂ ਉਸ ਸਿੱਖ ਦੇ ਪੈਰੀ ਪੈ ਗਿਆ, ਪਰ ਸਿੱਖ ਨੇ ਕਿਹਾ ਕਿ ਮੇਰੀ ਪੈਰੀ ਨਾ ਪਵੋ, ਸਗੋਂ ਜਿਨ੍ਹਾਂ ਦੀ ਇਹ ਬਾਣੀ ਹੈ ਉਹਨਾਂ ਦੇ ਚਰਨੀ ਲੱਗੋ। ਉਹ ਅੱਜ ਕੱਲ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਦੀ ਤੇ ਸ੍ਰੀ ਅੰਮ੍ਰਿਤਸਰ ਵਿੱਚ ਬਿਰਾਜਮਾਨ ਹਨ। ਵਜ਼ੀਰ ਖਾਂ ਉਸ ਸਿੱਖ ਨੂੰ ਤੇ ਭਾਈ ਭਾਗੂ ਨੂੰ ਨਾਲ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ। ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦੁੱਖ ਭੰਜਣੀ ਬੇਰੀ ਲਾਗੇ ਬੈਠ ਕੇ ਸਰੋਵਰ ਦੀ ਸੇਵਾ ਕਰਵਾ ਰਹੇ ਸਨ। ਵਜ਼ੀਰ ਖਾਂ ਚਰਨਾਂ ਤੇ ਢਹਿ ਪਿਆ, ਹਾੜਾ ਕੀਤਾ ਕਿ ਮੇਰੇ ਤੇ ਕਿਰਪਾ ਕਰੋ, ਮੇਰਾ ਅਸਾਧ ਰੋਗ ਦੂਰ ਕਰੋ। ਵਜ਼ੀਰ ਖਾਂ ਦੁੱਖ ਭੰਜਨੀ ਬੇਰੀ ਦੇ ਨੇੜੇ ਬਿਸਤਰਾ ਕਰਕੇ ਪੈ ਗਿਆ। ਵਜ਼ੀਰ ਖਾਂ ਦੀ ਬੇਨਤੀ ਸੁਣ ਕੇ ਗੁਰੂ ਸਾਹਿਬ ਜੀ ਨੇ ਬਾਬਾ ਬੁੱਢਾ ਜੀ ਨੂੰ ਕਿਹਾ, ਜੋ ਇਸ ਸਮੇਂ ਗਾਰੇ ਦੀਆਂ ਟੋਕਰੀਆਂ ਢੋ ਰਹੇ ਸਨ, ਬਾਬਾ ਜੀ, ਵਜ਼ੀਰ ਖਾਂ ਤੇ ਕਿਰਪਾ ਕਰੋ। ਬਾਬਾ ਜੀ ਚੁੱਪ ਰਹੇ। ਦੂਸਰੀ ਵਾਰੀ ਫੇਰ ਕਿਹਾ, ਫੇਰ ਵੀ ਚੁੱਪ ਰਹੇ, ਪਰ ਤੀਸਰੀ ਵਾਰ ਕਹਿਣ ਤੇ ਬਾਬਾ ਜੀ ਨੇ ਸਿਰ ਤੇ ਚੁੱਕੀ ਗਾਰੇ ਦੀ ਟੋਕਰੀ ਵਜ਼ੀਰ ਖਾਂ ਦੇ ਢਿੱਡ ਤੇ ਮਾਰੀ। ਵਜ਼ੀਰ ਖਾਂ ਦੀਆਂ ਦੋਨੋਂ ਕਲਾਂ ਛੁੱਟ ਗਈਆਂ। ਵਜ਼ੀਰ ਖਾਂ ਦਾ ਢਿੱਡ ਆਪਣੇ ਅਸਲੀ ਟਿਕਾਣੇ ਤੇ ਆ ਗਿਆ ਤੇ ਉਸ ਨੂੰ ਸ਼ਾਂਤੀ ਆ ਗਈ। ਗੁਰੂ ਜੀ ਨੇ ਆਪਣੇ ਹੱਥੀਂ ਕੜਾਹ ਪ੍ਰਸ਼ਾਦ ਦਿੱਤਾ, ਜਿਸ ਨੂੰ ਛਕ ਕੇ ਵਜ਼ੀਰ ਖਾਂ ਨਵਾਂ ਨਰੋਆ ਹੋ ਗਿਆ। ਇਸ ਕੌਤਕ ਨੂੰ ਵੇਖ ਕੇ ਵਜ਼ੀਰ ਖਾਂ ਹਰ ਰੋਜ਼ ਭਾਈ ਭਾਗੂ ਕੋਲੋਂ ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਸੁਣ ਕੇ ਫਿਰ ਕੋਈ ਹੋਰ ਕੰਮ ਕਰਦਾ ਸੀ। ਸੋ ਐਸੀ ਹੈ ਸੁਖਮਨੀ ਸਾਹਿਬ ਦੀ ਮਹਿਮਾ। ਜੇ ਕਿਸੇ ਘਰ ਵਿੱਚ ਭੂਤਾਂ, ਪ੍ਰੇਤਾਂ ਜਾਂ ਦੁਸ਼ਟ ਸ਼ਕਤੀਆਂ ਦਾ ਵਾਸਾ ਹੋਵੇ ਤਾਂ ਹਰ ਰੋਜ਼ ਤਾਰਿਆਂ ਦੀ ਛਾਵੇਂ ਛਾਵੇਂ ਸੁਖਮਨੀ ਸਾਹਿਬ ਦਾ ਪਾਠ ਘੱਟੋ ਘੱਟ ਚਾਲੀ ਦਿਨ ਕਰੇ, ਸਭ ਦੁਸ਼ਟ ਸ਼ਕਤੀਆਂ ਭੱਜ ਜਾਣਗੀਆਂ। ਸੁਖਮਨੀ ਸਾਹਿਬ ਦਾ ਨਿਤਨੇਮ ਪਾਠ ਕਰਨ ਨਾਲ ਹਮੇਸ਼ਾ ਹੀ ਸੁੱਖ ਪ੍ਰਾਪਤ ਹੁੰਦਾ ਹੈ। ਅਠਾਰਾਂ ਰਿੱਧੀਆਂ ਸਿੱਧੀਆਂ ਉਸ ਕੋਲ ਆ ਜਾਂਦੀਆਂ ਹਨ, ਜੋ ਵੀ ਕਹੇ ਉਹ ਹੋ ਜਾਂਦਾ ਹੈ। ਉਸ ਨੂੰ ਚਾਰ ਪਦਾਰਥ ਧਰਮ, ਅਰਥ, ਕਾਮ, ਮੋਖ ਪ੍ਰਾਪਤ ਹੋ ਜਾਂਦੇ ਹਨ। ਐਸਾ ਪੁਰਖ ਪਦਾਰਥ ਭੋਗਦਾ ਹੋਇਆ ਵੀ ਨਿਰਲੇਪ ਰਹਿੰਦਾ ਹੈ, ਉਸ ਵਿੱਚ ਪਰਮਾਤਮਾ ਦਾ ਵਾਸਾ ਹੋ ਜਾਂਦਾ ਹੈ ਤੇ ਨਿਮਰਤਾ ਆ ਜਾਂਦੀ ਹੈ।
ਉਹ ਮਿੱਠੇ ਵਚਨ ਬੋਲਦਾ ਹੈ, ਉਸ ਦੇ ਸਭ ਕਾਰਜ ਆਪਣੇ ਆਪ ਸ਼ੁੱਧ ਹੁੰਦੇ ਰਹਿੰਦੇ ਹਨ। ਭਾਣਾ ਮੰਨਣ ਦੀ ਹਾਲਤ ਵਿੱਚ ਵੀ ਉਸ ਨੂੰ ਦੁੱਖ ਵਿੱਚ ਸੁੱਖ ਪ੍ਰਾਪਤ ਹੁੰਦਾ ਹੈ। ਉਹ ਹਮੇਸ਼ਾ ਪ੍ਰਸੰਨ ਰਹਿੰਦਾ ਹੈ। ਉਸ ਦਾ ਸਹਿ ਸੁਭਾਅ ਕੀਤਾ ਬਚਨ ਸਤ ਹੋ ਜਾਂਦਾ ਹੈ ਤੇ ਉਹ ਪੂਰਨ ਸੰਤ ਬਣ ਜਾਂਦਾ ਹੈ। ਅਜਿਹੇ ਪੁਰਸ਼ ਦੀ ਨਿੰਦਿਆ ਕਰਨ ਵਾਲੇ ਨੂੰ ਦਰਗਾਹ ਵਿੱਚ ਥਾਂ ਨਹੀਂ ਮਿਲਦੀ। ਹਰ ਰੋਜ਼ ਪ੍ਰੇਮ ਤੇ ਸ਼ਰਧਾ ਨਾਲ ਪਾਠ ਕਰਨ ਵਾਲੇ ਦੀ ਪਾਠ ਦੀ ਸਮਾਪਤੀ ਤੋਂ ਬਾਅਦ ਜਿਸ ਰੋਗੀ ਤੇ ਪਹਿਲੀ ਦ੍ਰਿਸ਼ਟੀ ਪੈਂਦੀ ਹੈ, ਉਸ ਦੇ ਸਭ ਦੁੱਖ ਰੋਗ ਕੱਟੇ ਜਾਂਦੇ ਹਨ। ਸ੍ਰੀ ਗੁਰੂ ਅੰਗਦ ਦੇਵ ਜੀ ਜਦੋਂ ਸੂਰਜ ਦੇ ਚੜ੍ਹਾਅ ਨਾਲ ਸਿਮਰਨ ਸਮਾਧੀ ਤੋਂ ਉੱਠਦੇ ਸਨ ਤੇ ਬਾਹਰ ਸੰਗਤ ਵਿੱਚੋਂ ਜਿਸ ਰੋਗੀ ਤੇ ਪਹਿਲੀ ਨਜ਼ਰ ਪੈ ਜਾਂਦੀ ਸੀ ਤਾਂ ਉਸ ਦੇ ਸਭ ਰੋਗ ਦੂਰ ਹੋ ਜਾਂਦੇ ਸੀ। ਆਪ ਜੀ ਦੀ ਇਹ ਅੰਮ੍ਰਿਤ ਦ੍ਰਿਸ਼ਟੀ ਪ੍ਰਾਪਤ ਕਰਨ ਵਾਸਤੇ ਗੁਰੂ ਜੀ ਦੇ ਦਰ ਅੱਗੇ ਸੈਂਕੜੇ ਦੁਖੀਏ ਪਹਿਲਾਂ ਹੀ ਆ ਕੇ ਬੈਠ ਜਾਂਦੇ ਸਨ। ਇਸ ਤਰ੍ਹਾਂ ਜਦੋਂ ਤੱਕ ਗੁਰੂ ਜੀ ਗੱਦੀ ਤੇ ਬਿਰਾਜਮਾਨ ਰਹੇ, ਗੁਰੂ ਜੀ ਦੀ ਅੰਮ੍ਰਿਤ ਦ੍ਰਿਸ਼ਟੀ ਨਾਲ ਹਜ਼ਾਰਾਂ ਪ੍ਰਾਣੀਆਂ ਦੇ ਦੁੱਖ ਦੂਰ ਹੁੰਦੇ ਰਹੇ। ਸੁਖਮਨੀ ਸਾਹਿਬ ਦਾ ਪਾਠ ਪ੍ਰੇਮ ਤੇ ਸ਼ਰਧਾ ਕਰਨ ਵਾਲੇ ਦਾ ਉਧਾਰ ਹੋ ਜਾਂਦਾ ਹੈ। ਸੁਖਮਨੀ ਸਾਹਿਬ ਦਾ ਪ੍ਰੇਮ ਤੇ ਸ਼ਰਧਾ ਨਾਲ ਹਰ ਰੋਜ਼ ਪਾਠ ਕਰਨ ਨਾਲ ਮਨ ਤੋਂ ਤ੍ਰਿਸ਼ਨਾ ਤੇ ਵਿਕਾਰ ਨਸ਼ਟ ਹੋ ਜਾਂਦੇ ਹਨ। ਸੁਖਮਨੀ ਸਾਹਿਬ ਦਾ ਪਾਠ ਕਰਨ ਨਾਲ ਸੇਵਾ ਭਾਵਨਾ ਜਾਗ ਪੈਂਦੀ ਹੈ ਤੇ ਉਹ ਪੁਰਸ਼ ਪਰਉਪਕਾਰੀ ਸੰਤ ਬਣ ਜਾਂਦੇ ਹਨ। ਸੁਖਮਨੀ ਸਾਹਿਬ ਦਾ ਪਾਠ ਨਿਤਨੇਮ ਕਰਨ ਨਾਲ ਉਹ ਬ੍ਰਹਮ ਗਿਆਨੀ ਦੀ ਹਾਲਤ ਵਿੱਚ ਆ ਜਾਂਦੇ ਹਨ। ਸੋ ਪਿਆਰੀ ਸਾਧ ਸੰਗਤ ਜੀ, ਕਲਯੁਗ ਦਾ ਕਾਨੂੰਨ ਹੈ ਕਿ ਜਿੰਨਾ ਚਿਰ ਪ੍ਰਾਣੀ ਨਾਮ ਨਹੀਂ ਜਪਦਾ, ਉਸ ਦਾ ਉਧਾਰ ਨਹੀਂ ਹੁੰਦਾ। ਕਲ ਕੇਵਲ ਨਾਮ ਉਧਾਰ। ਇਸ ਲਈ ਸਮੇਂ ਦਾ ਦਸਵੰਧ ਜੋ ਢਾਈ ਘੰਟੇ ਬਣਦਾ ਹੈ, ਹਰ ਇੱਕ ਪ੍ਰਾਣੀ ਲਈ ਜ਼ਰੂਰੀ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।